ਜਿਹੜੇ ਕਿਡਨੀ ਫੇਲੀਅਰ ਵਾਲੇ ਆ, ਉਹ ਤਾਂ ਆਪਾਂ ਬਾਹਰ ਲਿਖ ਕੇ ਨੋਟ ਨੋਟਿਸ ਬੋਰਡ ਤੇ ਲਾਉਂਦੇ ਆ ਕਿ ਆਹ ਪੇਸ਼ੈਂਟ ਠੀਕ ਹੋਇਆ, ਫਿਰ ਉਹਨਾਂ ਦੇ ਕੰਟੈਕਟ ਨੰਬਰ ਵਗੈਰਾ ਜਿਹੜੇ ਆ ਉਹ ਵੀ ਨਾਲ ਨਾਲ ਉਹਨਾਂ ਦਾ ਐਡਰੈਸ ਵਗੈਰਾ ਨੋਟ ਕਰ ਦਈਦਾ, ਕਿਉਂਕਿ ਜਿਹੜਾ ਨਵਾਂ ਮਰੀਜ਼ ਆਉਂਦਾ ਆ ਫਿਰ ਉਹਨੂੰ ਵੇਖ ਕੇ ਥੋੜ੍ਹਾ ਤਸੱਲੀ ਵੀ ਹੋ ਜਾਂਦੀ ਹੈ। ਬਾਕੀ ਜੇ ਕਾਲ ਕਰਕੇ ਗੱਲ ਕਰਨੀ ਚਾਹਵੇ ਠੀਕ ਹੋਏ ਪੇਸ਼ੈਂਟ ਨਾਲ ਤੇ ਉਹ ਕਰ ਸਕਦਾ।
ਕਿਉਂ ਡਾਕਟਰ ਸਾਹਿਬ?
ਸ਼ੂਗਰ ਜਾਂ ਹਾਈ ਬਲੱਡ ਪ੍ਰੈਸ਼ਰ ਜਿਹੜਾ, ਇਹ ਮੁੱਖ ਕਾਰਨ ਬਣਦੇ ਇਹਨਾਂ ਦੇ ਕਿਡਨੀ ਫੇਲੀਅਰ ਦੇ ਤੇ ਲਿਵਰ ਫੇਲੀਅਰ ਦੇ ਤੇ ਹਾਰਟ ਦੇ, ਇਹਨੂੰ ਅਫੈਕਟ ਕਰਦੇ ਆ।
ਇਹ ਕੈਂਸਰ ਮਰੀਜ਼ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਦੇ ਪਿੰਡ ਮੁਸਤਰਫਪੁਰ, ਜਿੱਥੇ ਕਿ ਡਾਕਟਰ ਰਾਜਵੀਰ ਸਿੰਘ ਆਯੁਰਵੈਦਿਕ ਨੇ ਬਹੁਤ ਵੱਡੇ ਵੱਡੇ ਕੇਸ ਜਿਵੇਂ ਇਹਨਾਂ ਦੇ ਵੱਲੋਂ ਜਿਹੜੇ ਨੇ ਰਿਕਵਰ ਕਰ ਦਿੱਤੇ ਗਏ ਨੇ। ਸੋ ਸਾਰੀ ਗੱਲਬਾਤ ਡਾਕਟਰ ਦੇ ਕੋਲੋਂ ਜਾਣਦੇ ਹਾਂ ਵੀ ਕਿਹੜੇ ਕਿਹੜੇ ਜਿਹੜੇ ਕੇਸ ਨੇ ਅੱਜ ਤੱਕ ਡਾਕਟਰ ਸਾਹਿਬ ਰਿਕਵਰ ਕੀਤੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਕਾਫੀ ਸੋਸ਼ਲ ਮੀਡੀਆ ਤੇ ਤੁਸੀਂ ਐਕਟਿਵ ਜਿਹੜੇ ਵੱਡੇ ਵੱਡੇ ਕੇਸ ਦੇਖੇ ਨੇ, ਮਤਲਬ ਰਿਕਵਰ ਕੀਤੇ, ਕਿਹੜੇ ਕਿਹੜੇ ਕੇਸ ਅੱਜ ਤੱਕ ਜਿਹੜੇ ਰਿਕਵਰ?
ਜ਼ਿਆਦਾ ਤਾਂ ਕਿਡਨੀ ਫੇਲੀਅਰ ਦੇ ਹੀ ਕੀਤੇ ਆਪਾਂ, ਤੇ ਉਸ ਤੋਂ ਬਾਅਦ ਚ ਲਿਵਰ ਦੇ, ਫਿਰ ਕੈਂਸਰ ਦੇ, ਤੇ ਮਤਲਬ ਓਵਰਆਲ ਤਾਂ ਸਾਰੀਆਂ ਦਵਾਈਆਂ ਤਿਆਰ ਕਰੀ ਦੀਆਂ ਨੇ, ਪਰ ਜ਼ਿਆਦਾ ਕੇਸ ਜਿਹੜੇ ਆ ਹਸਪੀਟਲ ਤੋਂ ਜਵਾਬ ਹੋਏ ਪੇਸ਼ੈਂਟ ਜਿਹੜੇ ਆ ਉਹ ਸਾਡੇ ਕੋਲ ਆਉਂਦੇ ਆ, ਜਿੱਦਾਂ ਕਿਡਨੀ ਦੇ ਤੇ ਕੈਂਸਰ ਦੇ।
ਕਿੰਨੀ ਕੇਸ?
ਉਹ ਫਿਰ
ਮਤਲਬ ਕਿੰਨੀ ਕਿੰਨੀ ਸਟੇਜ ਤੱਕ ਜਿਹੜੇ ਨੇ ਇਹ ਦੋਵੇਂ ਕੇਸ ਆਏ ਨੇ?
ਫਿਫਥ ਸਟੇਜ ਤੱਕ, ਹਾਂ, ਆਖਰੀ ਸਟੇਜ ਤੱਕ ਕਵਰ ਕੀਤੇ ਆਪਾਂ।
ਅੱਛਾ। ਔਰ ਕਿੰਨਾ ਚਿਰ ਜਿਹੜੀ ਹੈ ਆਯੁਰਵੈਦਿਕ ਫਿਰ ਦਵਾਈ ਜਿਹੜੀ ਚੱਲਦੀ ਹੈ?
ਆਯੁਰਵੈਦਿਕ ਦਵਾਈ ਜੇ ਤਾਂ ਡਾਇਲਸਿਸ ਲਈ ਕਿਹਾ ਗਿਆ ਹੋਵੇ, ਫਿਰ ਤਾਂ ਉਹਨਾਂ ਦੇ ਕ੍ਰੀਏਟੀਨਾਈਨ ਜਿਹੜੇ ਆ ਲਗਭਗ ਦਸ, ਬਾਰਾਂ, ਪੰਦਰਾਂ ਤੋਂ ਪਲੱਸ ਹੀ ਹੋਣਗੇ, ਤੇ ਉਹਨਾਂ ਨੂੰ ਫਿਰ ਦੋ, ਚਾਰ, ਛੇ ਮਹੀਨੇ ਲੱਗ ਜਾਂਦੇ, ਲੱਗ ਸਕਦੇ ਆ। ਬਾਕੀ ਡਿਪੈਂਡ ਕਰਦਾ ਪੇਸ਼ੈਂਟ ਕਿੰਨਾ ਕੁ ਕੰਪਰੋਮਾਈਜ਼ ਕਰਦਾ ਸਾਡੇ ਨਾਲ, ਉਹਦਾ ਡਾਈਟ ਪਲਾਨ ਕਿੱਦਾਂ ਆ, ਫੋਲੋ ਪੂਰਾ ਕਰੇ ਤਾਂ ਫਿਰ ਥੋੜ੍ਹਾ ਜਲਦੀ ਵੀ ਠੀਕ ਹੋ ਜਾਂਦਾ ਆ। ਤੇ ਬਾਕੀ ਜਿਹਨਾਂ ਦੇ ਦੋ, ਚਾਰ, ਪੰਜ ਕ੍ਰੀਏਟੀਨਾਈਨ ਆ, ਉਹਨਾਂ ਦਾ ਮਹੀਨੇ ਦੋ ਮਹੀਨੇ ਦੇ ਵਿੱਚ ਵਿੱਚ ਠੀਕ ਹੋ ਜਾਂਦਾ।
ਕਿਹੜੀਆਂ ਡਾਕਟਰ ਸਾਹਿਬ, ਜਿੱਦਾਂ ਕੈਂਸਰ ਪੀੜਤ ਨੇ, ਕਿਹੜੀ ਕਿਹੜੀ ਚੀਜ਼ਾਂ ਨੂੰ ਇਹ ਜਿਹੜਾ ਮਤਲਬ ਟਾਰਗੇਟ ਕਰਦੀਆਂ ਨੇ ਮਤਲਬ ਇਨਸਾਨ?
ਲਗਭਗ ਸੋਚ ਕੇ ਚੱਲੀਏ ਤਾਂ ਸ਼ੂਗਰ ਜਾਂ ਹਾਈ ਬਲੱਡ ਪ੍ਰੈਸ਼ਰ ਜਿਹੜਾ, ਇਹ ਮੁੱਖ ਕਾਰਨ ਬਣਦੇ ਇਹਨਾਂ ਦੇ ਕਿਡਨੀ ਫੇਲੀਅਰ ਦੇ ਤੇ ਲਿਵਰ ਫੇਲੀਅਰ ਦੇ ਤੇ ਹਾਰਟ ਦੇ, ਇਹਨੂੰ ਅਫੈਕਟ ਕਰਦੇ ਆ।
ਇਹ ਕੈਂਸਰ ਮਰੀਜ਼ ਦਾ?
ਕੈਂਸਰ ਦਾ ਵੀ, ਹਾਂਜੀ। ਕੈਂਸਰ ਦੇ ਜਿਹੜੇ ਕਾਰਨ ਹੈ ਉਹ ਇਹ ਹੈ ਕਿ ਜਦੋਂ ਰਸੌਲੀਆਂ ਵਗੈਰਾ ਪੈਦਾ ਹੋ ਜਾਂਦੀਆਂ ਨੇ ਵਿੱਚ ਤੇ ਯੂਟਰਸ ਦੇ ਵਿੱਚ ਪੈ ਗਈਆਂ ਜਾਂ ਕਿਸੇ ਵੀ ਬ੍ਰੈਸਟ ਕੈਂਸਰ ਹੈ ਜਾਂ ਕੁਛ ਵੀ, ਉਹ ਪਹਿਲਾਂ ਰਸੌਲੀ ਜਾਂ ਕੋਈ ਹੋਰ ਚੀਜ਼ ਤਿਆਰ ਹੋ ਗਈ ਅੰਦਰ ਤੇ ਉਹ ਫਿਰ ਕੈਂਸਰ ਦੇ ਰੂਪ 'ਚ ਬਦਲੀ ਜਾਂਦੀ ਹੈ।
ਕਈ ਵਾਰ ਡਾਕਟਰ ਸਾਹਿਬ ਕਈ ਮਰੀਜ਼ ਜਿਹੜੇ ਦੇਖੇ ਨੇ, ਉਹਨਾਂ ਦੇ ਇਹ ਕੈਂਸਰ ਪੀੜਤ ਨੇ, ਉਹ ਯਕਦਮ ਜਿਹੜਾ ਸ਼ੂਗਰ ਲੈਵਲ ਜਿਹੜੇ ਲੋ ਹੋ ਜਾਂਦੇ, ਫਿਰ ਨਹੀਂ ਚੜ੍ਹਦੇ ਹੈਗੇ ਉਹ।
ਉਹ ਇੱਦਾਂ ਹੁੰਦਾ ਹੈ, ਜਦੋਂ ਬਲੱਡ ਯੂਰੀਆ ਵੱਧ ਜਾਂਦਾ ਆ, ਪਹਿਲਾਂ ਤਾਂ ਸ਼ੂਗਰ ਵੱਧਦੀ ਹੁੰਦੀ ਆ, ਸ਼ੂਗਰ ਵਧਣ ਕਰਕੇ ਉਹਨੂੰ ਅਫੈਕਟ ਕਰ ਦਿੰਦੀ ਹੈ ਸਰੀਰ ਨੂੰ, ਤੇ ਜਦੋਂ ਅਫੈਕਟ ਹੋ ਜਾਂਦਾ ਆ ਫਿਰ ਬਲੱਡ ਯੂਰੀਆ ਲੈਵਲ ਜਦੋਂ ਵੱਧ ਜਾਂਦਾ, ਜਦੋਂ ਬਲੱਡ ਯੂਰੀਆ ਵੱਧ ਜਾਂਦਾ ਫਿਰ ਸ਼ੂਗਰ ਲੈਵਲ ਜਿਹੜਾ ਉਹ ਆਟੋਮੈਟਿਕ ਥੱਲੇ ਆ ਜਾਂਦਾ, ਉਹ ਫਿਰ ਡਾਊਨ ਹੋਣੀ ਸ਼ੁਰੂ ਹੋ ਜਾਂਦੀ ਸ਼ੂਗਰ।
ਕੀ ਡਾਕਟਰ ਸਾਹਿਬ ਇਹ ਕਾਰਨ ਨੇ ਜਿਹੜੇ ਇੱਦਾਂ ਦੀ ਭਿਆਨਕ ਬਿਮਾਰੀਆਂ ਦਾ ਜਿਹੜਾ ਪ੍ਰਕੋਪ ਹੋਣਾ, ਮਤਲਬ ਕੀ ਕੰਮ ਹੋ ਸਕਦਾ?
ਇਹ ਸਾਰਾ ਖਾਣ ਪੀਣ ਤੇ ਆਪਣੇ ਸਰੀਰ ਜਿਹੜਾ ਹੈ ਡਾਈਟ ਤੇ ਆ, ਇਹਨੂੰ ਆਪਾਂ ਕਿੱਦਾਂ ਰੱਖਣਾ ਆ, ਕਿੱਦਾਂ ਚਲਾਉਣਾ ਆ, ਉਹ ਆਪਣੇ ਤੇ ਡਿਪੈਂਡ ਕਰਦਾ ਆ। ਜਦੋਂ ਡਾਈਟ ਖਰਾਬ ਹੋ ਜਾਂਦੀ ਆ ਫਿਰ ਉਹ ਸਰੀਰ ਨੂੰ ਕਿਤੇ ਨਾ ਕਿਤੇ ਇਫੈਕਟ ਕਰਨਾ ਸ਼ੁਰੂ ਕਰ ਦਿੰਦਾ।
ਕਿੰਨੇ ਡਾਕਟਰ ਸਾਹਿਬ ਜਿਹੜੇ ਕੈਂਸਰ ਵਾਲੇ ਤੇ ਕਿੰਨੇ ਦੂਜੇ ਜਿਹੜੇ ਮਰੀਜ਼ ਅੱਜ ਤੱਕ ਮਤਲਬ ਰਿਕਵਰ ਕਰਦੇ?
ਕੈਂਸਰ ਵਾਲੇ ਵੀ ਕਾਫੀ ਨੇ, ਪਰ ਜ਼ਿਆਦਾ ਜਿਹੜੇ ਕਿਡਨੀ ਫੇਲੀਅਰ ਵਾਲੇ ਆ ਉਹ ਤਾਂ ਆਪਾਂ ਬਾਹਰ ਲਿਖ ਕੇ ਨੋਟ ਨੋਟਿਸ ਬੋਰਡ ਤੇ ਲਾਉਂਦੇ ਆ ਕਿ ਆਹ ਪੇਸ਼ੈਂਟ ਠੀਕ ਹੋਇਆ, ਫਿਰ ਉਹਨਾਂ ਦੇ ਕੰਟੈਕਟ ਨੰਬਰ ਵਗੈਰਾ ਜਿਹੜੇ ਆ ਉਹ ਵੀ ਨਾਲ ਨਾਲ ਉਹਨਾਂ ਦਾ ਐਡਰੈਸ ਵਗੈਰਾ ਨੋਟ ਕਰ ਦਈਦਾ, ਕਿਉਂਕਿ ਜਿਹੜਾ ਨਵਾਂ ਮਰੀਜ਼ ਆਉਂਦਾ ਆ ਫਿਰ ਉਹਨੂੰ ਵੇਖ ਕੇ ਥੋੜ੍ਹਾ ਤਸੱਲੀ ਵੀ ਹੋ ਜਾਂਦੀ ਹੈ। ਬਾਕੀ ਜੇ ਕਾਲ ਕਰਕੇ ਗੱਲ ਕਰਨੀ ਚਾਹਵੇ ਠੀਕ ਹੋਏ ਪੇਸ਼ੈਂਟ ਨਾਲ ਤੇ ਉਹ ਕਰ ਸਕਦਾ।
ਕਿਉਂ ਡਾਕਟਰ ਸਾਹਿਬ, ਤੇ ਚੱਲਦੀ ਹੈ ਟ੍ਰੀਟਮੈਂਟ ਵੀ ਚੱਲਣ ਦੀ, ਉਹਦੇ ਵਿੱਚ ਪਰਹੇਜ਼ ਵੀ ਨਹੀਂ ਜਿਹੜੇ ਮਰੀਜ਼ ਕਰਦੇ, ਮਤਲਬ ਕਿਹੜੀ ਕਿਹੜੀ ਜਿਹੜੇ ਪਰਹੇਜ਼ ਇਹਨਾਂ ਦੇ ਜ਼ਿਆਦਾ ਕਰਦੇ?
ਕਿਡਨੀ ਵਾਸਤੇ ਪਰਹੇਜ਼ ਤਾਂ ਜ਼ਿਆਦਾ ਖੱਟੀਆਂ ਖੁੱਟੀਆਂ ਤਲੀਆਂ ਚੀਜ਼ਾਂ ਦਾ ਹੁੰਦਾ ਹੈ ਤੇ ਬਾਕੀ ਵਾਈ ਚੀਜ਼ਾਂ ਦਾ, ਜਿੱਦਾਂ ਮਾਵਾਂ ਦੀ ਦਾਲ, ਆਲੂ, ਰਾਜਮਾ, ਚਾਵਲ, ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਘੱਟ ਲੈਣਾ ਚਾਹੀਦਾ। ਹਫ਼ਤੇ 'ਚ ਇੱਕ ਅੱਧੀ ਵਾਰੀ ਚੱਲ ਜਾਂਦਾ ਹੈ, ਜ਼ਿਆਦਾ ਜਦੋਂ ਰੈਗੂਲਰ ਲੈ ਲੈਂਦੇ ਆ ਸਵੇਰੇ, ਦੁਪਹਿਰੇ, ਸ਼ਾਮ ਨੂੰ, ਫਿਰ ਉਹ ਪ੍ਰੋਬਲਮ ਆਉਂਦੀ ਹੈ।
ਡਾਕਟਰ ਸਾਹਿਬ, ਕਿਵੇਂ ਵੇਖਿਆ ਵੀ ਅਲਕੋਹਲ ਜਿੱਦਾਂ ਫੈਟੀ ਲਿਵਰ ਜਿਹਦੇ ਇਸ ਨਸ਼ੇ ਦਾ ਸੇਵਨ ਕਰਦੇ, ਜਿਹੜੇ ਨਹੀਂ ਵੀ ਕਰਦੇ, ਮਤਲਬ ਅੱਜ ਕੱਲ੍ਹ ਜ਼ਿਆਦਾ ਕੇਸ ਜਿਹੜੇ ਲੀਵਰ ਦੇ, ਮਤਲਬ ਅੱਸੀ ਨੱਬੇ ਪਰਸੈਂਟ ਜਿਹੜੇ ਨੇ ਪੀੜਤ ਨੇ, ਉਹ ਕਿ ਕਿਉਂ ਡਾਕਟਰ ਸਾਹਿਬ ਇਹ ਸਾਰਾ?
ਹਾਂਜੀ, ਇਹ ਡਾਈਟ ਡਾਈਟ ਚੇਂਜ ਹੋਣ ਕਰਕੇ, ਬਾਕੀ ਮਾਹੌਲ ਦੇ ਹਿਸਾਬ ਨਾਲ ਆ ਵੀ ਏਰੀਏ ਦੇ ਹਿਸਾਬ ਨਾਲ ਆ। ਜਿੱਦਾਂ ਅੰਮ੍ਰਿਤਸਰ ਏਰੀਆ ਕਿਡਨੀ ਪੇਸ਼ੈਂਟ ਬਹੁਤ ਨੇ ਅੰਮ੍ਰਿਤਸਰ ਏਰੀਏ ਦੇ, ਗੁਰਦਾਸਪੁਰ ਏਰੀਏ 'ਚ ਚੱਲ ਜਾਈਏ ਤੇ ਕੈਂਸਰ ਦੇ ਨੇ, ਬਠਿੰਡੇ ਏਰੀਏ ਚੱਲ ਜਾਈਏ ਉੱਥੇ ਵੀ ਕਾਫੀ ਕੈਂਸਰ ਦੇ ਪੇਸ਼ੈਂਟ ਜਿਹੜੇ ਸਾਡੇ ਕੋਲ ਆਉਂਦੇ ਆ।
ਅੰਮ੍ਰਿਤਸਰ ਡਾਕਟਰ ਸਾਹਿਬ ਕਿਉਂ ਤੇ ਜਿਹੜਾ ਇਹ ਇੱਧਰ ਪਠਾ- ਪਠਾਨਕੋਟ ਤੇ ਗੁਰਦਾਸਪੁਰ, ਇਹ ਕੀ ਸਾਰਾ ਮਤਲਬ?
ਇਹ ਤਾਂ ਪਾਣੀ ਪੂਣੀ ਦਾ ਹੀ ਕਹਿ ਸਕਦੇ ਆ ਵੀ ਡਾਈਟ ਚੇਂਜ ਹੋ ਸਕਦੀ ਹੈ, ਬਾਕੀ
ਜਿਹੜਾ ਡਾਕਟਰ ਸਾਹਿਬ ਇਹ ਆਪਣੇ ਗੁਰਦਾਸਪੁਰ ਦਾ ਬਾਰਡਰ ਇਲਾਕਾ ਡੇਰਾ ਬਾਬਾ ਨਾਨਕ, ਇੱਧਰ ਜਿਹੜਾ ਕਿਹੜੇ ਕੇਸ ਜ਼ਿਆਦਾ ਜਿਹੜੇ ਆ?
ਡੇਰਾ ਬਾਬਾ ਨਾਨਕ ਫਿਰ ਵੀ ਕਾਫੀ ਹੱਦ ਤੱਕ ਬਚਿਆ ਆ ਤੇ ਕਲਾਨੌਰ ਏਰੀਏ ਤੋਂ ਇੱਧਰ ਨੂੰ ਗੁਰਦਾਸਪੁਰ ਨੂੰ ਜਦੋਂ ਆਪਾਂ ਚੱਲ ਜਾਂਦੇ, ਇਹ ਏਰੀਏ 'ਚ ਖਾਰਸ਼ ਖੂਰਸ਼ ਦੀ ਪ੍ਰੋਬਲਮ ਜ਼ਿਆਦਾ ਆ ਲੋਕਾਂ ਨੂੰ, ਸਕਿੰਨ ਦੀ ਪ੍ਰੋਬਲਮ ਜ਼ਿਆਦਾ ਆ ਤੇ ਬਾਕੀ ਹਰ ਇੱਕ ਪਿੰਡ ਦੇ ਵਿੱਚ ਕੋਈ ਨਾ ਕੋਈ ਜਿਹੜਾ ਆ ਉਹ ਪੇਸ਼ੈਂਟ ਹੈਗਾ। ਹਾਂਜੀ ਹਾਂਜੀ।
ਜਿਹੜੇ ਲੀਵਰ ਵਾਲੇ ਨੇ, ਬੱਚੇ ਛੋਟੇ ਨੇ ਜਾਂ ਕਿਵੇਂ ਨੇ, ਇਹ ਮਤਲਬ ਇਹਨਾਂ ਨੂੰ ਕਿਹੜੀਆਂ ਸਾਵਧਾਨੀਆਂ ਫਿਰ ਜਿਹੜੇ ਆ ਜਾਂਦੇ ਤੁਹਾਡੇ ਕੋਲ ਪੇਸ਼ੈਂਟ ਆ ਜਾਂਦੇ ਨੇ, ਇਹਨਾਂ ਨੂੰ ਕਿ- ਕਿੰਨਾ ਚਿਰ ਮਤਲਬ ਇਹ ਸਾਰੀ ਚੱਲਦੀ ਹੈ?
ਹਾਂਜੀ। ਉਹਨਾਂ ਨੂੰ ਫਿਰ ਥੋੜ੍ਹਾ ਜਿਹਾ ਫਰੂਟਸ ਤੇ ਸੈਲਡ 'ਤੇ ਰੱਖਣਾ ਪੈਂਦਾ ਆ ਤੇ ਲਿਕੁਇਡ ਫੋਮ 'ਚ ਚੀਜ਼ਾਂ ਜਿਹੜੀਆਂ ਉਹ ਜ਼ਿਆਦਾ ਲੈਣ ਤੇ ਜਿੱਦਾਂ ਤੇਜ਼ ਮਿਰਚ ਮਸਾਲੇ ਆ ਸਬਜ਼ੀਆਂ ਦੇ ਵਿੱਚ ਲੋਕੀ ਪਾਈ ਜਾਂਦੇ ਆ, ਤੜਕਾ ਜਿਹੜਾ ਇੱਕ ਵਾਰੀ ਤੇਲ ਗਰਮ ਹੋ ਗਿਆ ਉਹਨੂੰ ਦੁਬਾਰਾ ਫੇਰ ਉਹ ਰੀਯੂਜ਼ ਕਰੀ ਜਾਣਾ ਆ, ਉਹ ਫਿਰ ਉਹ ਇਹ ਇਹਨਾਂ ਚੀਜ਼ਾਂ ਨੂੰ ਇਫੈਕਟ ਕਰਦਾ।
ਤੁਹਾਡੇ ਡਾਕਟਰ ਸਾਹਿਬ ਕੀ ਕਹਿੰਦੇ, ਮਤਲਬ ਸੋਸ਼ਲ ਮੀਡੀਆ ਜਿੰਨਾ ਮਤਲਬ ਤੁਹਾਡੇ ਕੋਲ ਅਹ, ਖਾਧੀ ਦਵਾਈ, ਸਾਰਾ ਦਾਅਵਾ ਕੀਤਾ ਮੈਂ ਡਾਕਟਰ ਸਾਹਿਬ ਨੂੰ ਬਿਲਕੁਲ ਫਰਕ ਹੋ ਗਿਆ, ਮੈਂ ਆਪਣੀ ਮਤਲਬ ਰੱਖਿਆ।
ਹਾਂਜੀ। ਹਾਂਜੀ।
ਡਾਕਟਰ ਸਾਹਿਬ, ਜਿਹੜੇ ਮਤਲਬ ਹੁਣ ਕਿੰਨਾ ਚਿਰ ਮਤਲਬ ਇਹ ਆ ਕੇ ਤੇ ਕਿੱਥੋਂ ਕਿ ਮਤਲਬ ਪਰਚੇਜ਼ ਕਰ ਸਕਦੇ ਤੁਹਾਡੇ ਕੋਲ, ਜਿਹੜੇ ਮਤਲਬ ਦੂਰ ਨੇੜੇ ਜਿਵੇਂ ਨਹੀਂ ਪਹੁੰਚਦੇ, ਜਿਹਨਾਂ ਨੂੰ ਨਹੀਂ ਇਸ ਚੀਜ਼ ਦਾ ਜਾਗਰੂਕਤਾ ਹੈਗਾ, ਉਹ ਮਤਲਬ ਇਹ ਗੁਰਦਾਸਪੁਰ ਦੇ ਕਿੱਥੇ ਮਤਲਬ ਡਾਕਟਰ ਸਾਹਿਬ ਆ ਕੇ ਮਿਲ ਸਕਦੇ?
ਹਾਂਜੀ। ਪਿੰਡ ਦਾ ਨਾਮ ਮੁਸਤਫਾਪੁਰ ਹੈ ਸਾਡੇ, ਮੁਸਤਫਾਪੁਰ ਕਹੀ ਜਾਂਦੇ ਲੋਕ, ਤੇ ਬਾਕੀ ਇਹ ਵਡਾਲਾ ਬਾਂਗਰ ਦੇ ਕੋਲ ਪੈਂਦਾ, ਕਲਾਨੌਰ ਤੋਂ ਬਟਾਲੇ ਵਾਲੇ ਰੋਡ ਦੇ ਉੱਪਰ ਵਡਾਲਾ ਬਾਂਗਰ ਦੇ ਕੋਲ ਪੈਂਦਾ, ਗੁਰਦਾਸਪੁਰ ਜ਼ਿਲ੍ਹਾ।
ਗੁਰਦਾਸਪੁਰ ਜ਼ਿਲ੍ਹਾ ਵਾ। ਡਾਕਟਰ ਸਾਹਿਬ, ਜੇ ਕੋਈ ਮਤਲਬ ਤੁਹਾਡਾ ਜਿਹੜਾ ਫਲੈਕਸ ਨੰਬਰ ਜਿਹੜਾ ਉਹ ਚਲੋ ਵੈਚਟ ਕਰ ਹੀ ਦੇਣਾ ਵਿੱਚ ਆਪਾਂ ਕਰ ਦੇਣਾ।
ਹਾਂਜੀ ਹਾਂਜੀ।
ਤੇ ਸੋ ਇਹ ਸਨ ਡਾਕਟਰ ਸਾਹਿਬ ਜਿਨ੍ਹਾਂ ਨੇ ਸਾਰੀ ਜਿਹੜੀ ਗੱਲਬਾਤ ਦੱਸੀ ਵੀ ਕਿਹੜੇ ਕਿਹੜੇ ਕੇਸ ਨੇ ਜਿਹੜੇ ਡਾਕਟਰ ਸਾਹਿਬ ਨੇ ਜਿਹੜੇ ਹੱਲ ਕੀਤੇ ਨੇ। ਸੋ ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀ।